ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ H F ਵਹਿੜ ਟੌਪ ਕੁਆਲਿਟੀ ਦੀ, ਪਲੂਣ ਦਾ ਮਿਲਕ ਰਿਕਾਰਡ ਜੋ ਪੱਚੀ ਪਲੱਸ ਰਿਹਾ ਹੈਗਾ, ਦੂਜੇ ਸੂਏ ਸੂਣ ਚ ਪੰਜ ਤੋਂ ਸੱਤ ਦਿਨ ਬਾਕੀ ਨੇ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦੇ।
ਪਿੰਡ ਧੌਲਾ, ਨਾਮ ਨਾਜ਼ਰ ਖਾਨ।
ਪਿੰਡ ਧੌਲਾ, ਨਾਂ ਨਾਜ਼ਰ ਖਾਨ ਤੇ ਮੋਬਾਈਲ ਨੰਬਰ
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌ ਚੁਰਾਨਵੇਂ ਵੀਰੇ।
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌ ਸੌ ਚੁਰਾਨਵੇਂ ਵੀਰ ਦਾ ਮੋਬਾਈਲ ਨੰਬਰ ਹੈ। ਨਾਜ਼ਰ, ਜਿਹੜੀ ਸਕਰੀਨ ਤੇ ਬੈਠ ਦੇਖ ਰਹੇ ਦੀ ਕੀ ਡਿਟੇਲ ਹੈ? ਕੈਮ
ਇਹ ਦੂਜੇ ਸੂਏ ਸੂਗੀ ਵੀਰੇ, ਸਿੱਗੀ ਆ ਮੂੰਹੋਂ।
ਮੂੰਹੋਂ ਛੇ ਦੰਦ ਆ, ਦੂਜੇ ਸੂਏ ਸੂਗੀ। ਵੀਰ ਦਾ ਆਪਾਂ ਪਹਿਲਾਂ ਵੀ ਦੱਸਿਆ, ਵੀਡੀਓ 'ਚ ਜ਼ਿਕਰ ਕੀਤਾ ਵੀ ਪਲੂਣ ਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ। ਐਤਕੀ ਕੀ ਉਮੀਦ ਕਰਦੇ ਆ ਵੀਰੇ?
ਐਤਕੀ ਬਾਈ ਸਤਾਈ ਅਠਾਈ ਕਿਲੋ ਦੀ ਉਮੀਦ ਕਰਦੇ ਆ ਗਰਮੀ ਦੇ ਕਾਰਨ।
ਗਰਮੀ ਦੇ ਹਿਸਾਬ ਨਾਲ ਵੀਰ ਕਹਿੰਦਾ ਵੀ ਦੁੱਧ ਵੱਧ ਵੀ ਦੇਣਾ ਚਾਹੀਦਾ, ਪਰ ਆਪਾਂ ਸਤਾਈ ਅਠਾਈ ਕਿਲੋ ਕਹਿ ਕੇ ਦੇਵਾਂਗੇ। ਝੋਲੀ ਝਾਲੀ ਬਹੁਤ ਖੁੱਲੀ ਆ ਬੈਠ ਤੇ, ਸੀਲ ਠੰਡੀ ਆ ਵੀਰੇ?
ਹਾਂ ਹਾਂ।
ਹੱਥ ਪੱਲਾ ਜਿਵੇਂ ਮਰਜ਼ੀ, ਸੀਲ ਠੰਡੀ ਹੈਗੀ। ਤੇ ਖੋਲ ਕੇ ਮਾੜਾ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਾ ਦਈਏ। ਫੁੱਲ ਸਾਈਜ਼ ਦੇ ਵਿੱਚ ਬੈੜ ਆ, ਫੇਸ ਕੁਆਲਿਟੀ ਬਹੁਤ ਚੰਗੀ ਹੈ, ਬੋਦੇ ਵਾਲੀ ਬੈੜ ਹੈਗੀ, ਗੁਲਾਬੀ ਨੋਜ, ਗੁਲਾਬੀ ਥਣ ਲੱਗਿਆ ਬੈੜ ਤੇ। ਖੁੱਲਣਾ ਖਲਣਾ ਹਜੇ ਬੈੜ ਨੇ ਬਹੁਤ ਆ। ਇੱਧਰ ਹੀ ਮੋੜ ਦੀ ਬਸ, ਬਾਹਲਾ ਦੂਰ ਨਾ ਲੈ। ਝੋਲੀ ਝਾਲੀ ਬੈੜ ਦੇ ਬਹੁਤ ਹੈਗੀ। ਇੱਧਰ ਲਿਆ ਮੋੜ ਲੈ। ਬਾਲ ਢਿੱਲਾਂ ਕਾਫੀ ਪਈਆਂ ਨੇ ਲੇਵੇ ਚ। ਸੂਣ ਚ ਕਿੰਨਾ ਕੁ ਟਾਈਮ ਲੈ ਜੂ ਵੀਰੇ?
ਸੂਣ ਚ ਵੀਰੇ ਹਫਤਾ ਪਿਆ।
ਸੂਣ ਚ ਵੀਰ ਕਹਿੰਦਾ ਵੀ ਇੱਕ ਹਫਤਾ ਬਾਕੀ ਹੈ। ਵਪਾਰ ਦਾ ਕੰਮ ਹੈ ਵੀਰੇ ਆਪਣਾ?
ਹਾਂ ਲੈ।
ਵਪਾਰ ਦਾ ਕੰਮ ਹੈ ਵੀਰ, ਕੱਲੀ ਕਹਿਰੀ ਮੰਨ ਲਓ ਵੀ ਲਿਆ ਕੇ ਵੇਚਦਾਗਾ ਤੇ ਵਾਜਬ ਜਿਹਾ ਰੇਟ। ਵੀਰ ਕਹਿੰਦਾ ਰੇਟ ਵੀਰੇ ਫੋਨ ਤੇ ਹੋਊਗਾ?
ਰੇਟ ਫੋਨ ਤੇ ਕਰ
ਰੇਟ ਫੋਨ ਤੇ ਹੋਊਗਾ ਵੀਰ ਕਹਿੰਦਾ। ਲੰਬੀ ਲੰਜੀ ਬੈੜ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੈ, ਫੇਸ ਕੁਆਲਿਟੀ ਬਹੁਤ ਚੰਗੀ ਹੈ, ਚੰਗੇ ਦੁੱਧ ਦੀ ਉਮੀਦ ਕਰ ਸਕਦੇ ਜੇ ਕੋਈ ਵੀਰ ਸਾਂਭ ਲੂਗਾ ਚੰਗੀ।
ਰੇਟ ਵੀਡੀਓ 'ਚ ਵੀ ਕਰ ਦਿੰਦੇ ਬਾਈ, ਕਈ ਵਾਰੀ ਕਿਸੇ ਬੰਦੇ ਵੇਚਣ ਵਾਲੇ ਨੇ ਲੈਣੀ ਹੁੰਦੀ।
ਹਾਂ, ਵੀਰ ਕਹਿੰਦਾ ਵੀ ਰੇਟ ਵੀਡੀਓ 'ਚ ਵੀ ਕਰ ਲਾਂ, ਰੇਟ ਵਾਜਬ ਹੋਊਗਾ, ਕਿਸੇ ਵੀਰ ਨੇ ਵੇਚਣ ਵਾਲੇ ਲੈ ਲੈਣੀ ਹੁੰਦੀ ਹੈ, ਤਾਂ ਕਰਕੇ ਕਹਿੰਦਾ ਵੀ ਆਪਾਂ ਰੇਟ ਵੀਡੀਓ 'ਚ ਨਹੀਂ ਕੀਤਾ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਨਾਜ਼ਰ?
ਅਠਾਨਵੇਂ ਸੱਤ ਸੌ ਛਿਆਹਠ ਵੀਰੇ ਚਾਲੀ ਨੌ ਸੌ ਚੁਰਾਨਵੇਂ।
ਅਠਾਨਵੇਂ ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌ ਸੌ ਚੁਰਾਨਵੇਂ ਵੀਰ ਦਾ ਮੋਬਾਈਲ ਨੰਬਰ ਆ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।